NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪ੍ਰਮਾਤਮਾ ਦੀ ਕਿਰਪਾ ਨਾਲ ਸੰਧੂ ਹਸਪੀਟਲ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ, ਜਿਹੜਾ ਪਿੰਡ ਬਰਨਾਲਾ ਦੇ ਵਿੱਚ ਆਪਣੇ ਸਰਪੰਚ ਸਾਹਿਬ ਤੇ ਇੱਥੋਂ ਦੇ ਪਿੰਡ ਦੇ ਸਾਰੇ ਮੋਹਤਬਾਰਾਂ ਦੀ ਸਹਿਯੋਗ ਦੇ ਨਾਲ ਹੱਡੀਆਂ ਤੇ ਜੋੜਾਂ ਦਾ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਸੰਧੂ ਹਸਪੀਟਲ ਦੇ ਆਰਥੋਪੈਡਿਸ਼ਨ, ਜਿਹੜੇ ਹੱਡੀਆਂ ਜੋੜਿਆਂ ਦੇ ਜੋੜਾਂ ਦੇ ਮਾਹਿਰ ਡਾਕਟਰ ਕਨਵ ਟੰਡਨ, ਉਹਨਾਂ ਵੱਲੋਂ ਪੇਸ਼ੈਂਟਸ ਦੀ ਫ੍ਰੀ ਚੈੱਕਅਪ ਕੀਤੀ ਜਾ ਰਹੀ ਹੈ। ਉਹਦੇ ਨਾਲ ਨਾਲ ਜਿਹੜੇ ਲੋੜੀਂਦੇ ਪੇਸ਼ੈਂਟਸ ਹਨ, ਉਹਨਾਂ ਨੂੰ ਐਕਸ-ਰੇ ਦੀ ਸੁਵਿਧਾ ਫ੍ਰੀ ਦਿੱਤੀ ਜਾ ਰਹੀ ਹੈ, ਜਿਹੜਾ ਕਿ ਹਸਪਤਾਲ 'ਚ ਜਾ ਕੇ ਉਹ ਕਰਵਾ ਸਕਦੇ ਆ, ਪਰ ਉਹਦੀ ਕੋਈ ਚਾਰਜ ਨਹੀਂ ਲਿਆ ਜਾਏਗਾ। ਬਲੱਡ ਟੈਸਟ ਜਿਹੜੇ ਪੇਸ਼ੈਂਟਸ ਨੂੰ ਲੋੜ ਹੈ, ਉਹ ਵੀ ਕੰਸੈਸ਼ਨਲ ਰੇਟ ਤੇ ਕੀਤੇ ਜਾ ਰਹੇ ਆ ਤੇ ਲੋੜੀਂਦੀਆਂ ਦਵਾਈਆਂ ਮਰੀਜ਼ ਨੂੰ ਫ੍ਰੀ ਆਫ ਕਾਸਟ ਹਸਪੀਟਲ ਵੱਲੋਂ ਡਿਸਟ੍ਰੀਬਿਊਟ ਕੀਤੀਆਂ ਜਾ ਰਹੀਆਂ। ਤੇ ਇਹਦੇ ਲਈ ਅਸੀਂ ਬਰਨਾਲਾ ਪਿੰਡ ਦੇ ਪੰਚਾਇਤ ਸਰਪੰਚ ਸਾਹਿਬ ਤੇ ਸਾਰੇ ਇਲਾਕਾ ਵਾਸੀਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। Thank you so much.
Doctor ਸਾਹਿਬ, ਭਵਿੱਖ ਦੇ ਵਿੱਚ ਵੀ ਤੁਹਾਡੇ ਹਸਪੀਟਲ ਵੱਲੋਂ ਕੈਂਪਾਂ ਦਾ ਵੀ ਆਯੋਜਨ ਕੀਤਾ ਜਾਏ?
ਹਾਂਜੀ, ਦੇਖੋ, ਸਾਡੇ ਵੱਲੋਂ we are always open for camp। ਜਿੱਥੇ ਵੀ ਕੋਈ ਕਿਸੇ ਦੀ ਸੇਵਾ ਦੇ ਲਈ, ਜਿਹੜੇ ਸਾਡੇ ਕੋਲ ਹਸਪੀਟਲ ਡਾਕਟਰਸ ਹੈਗੇ ਹਨ, ਸੁਵਿਧਾਵਾਂ ਹਨ, ਉਹਦਾ ਜਦੋਂ ਵੀ ਕੋਈ ਫਾਇਦਾ ਲੈ ਸਕਦਾ ਹੈ, ਉਹਦੇ ਲਈ we are always open, we are always welcome। ਜਿੱਥੇ ਵੀ ਕਿਸੇ ਨੂੰ ਲੋੜ ਹੋਵੇ, ਅਸੀਂ ਰੂਟੀਨ 'ਚ ਆਪਾਂ ਲਾਉਂਦੇ ਰਹਿੰਦੇ ਹਾਂ। ਪਿੱਛੇ ਜੇ ਪਿੱਤੇ ਤੇ ਜਿਹੜਾ ਹੈ ਸਰਜੀਕਲ ਪ੍ਰੋਬਲਮ ਸੀ, ਪਿੱਤੇ ਦੀ ਪੱਥਰੀ ਦੇ ਲਈ ਵੀ ਕੈਂਪ ਲਗਾਇਆ ਗਿਆ ਸੀ ਤੇ ਇਸੇ ਤਰ੍ਹਾਂ ਮੈਡੀਕਲ ਕੈਂਪ ਇੱਕ ਹੋਰ ਪਿੰਡ 'ਚ ਪਿੱਛੇ ਆਰਗੇਨਾਈਜ਼ ਕੀਤਾ ਗਿਆ ਸੀ। ਸੋ ਕਿਤੇ ਵੀ ਇਸ ਤਰ੍ਹਾਂ ਦਾ ਕੈਂਪ ਹੋਵੇ, ਉਹਦੇ ਲਈ ਸਾਡੇ ਵੱਲੋਂ ਹਮੇਸ਼ਾ ਹੀ ਜਿਹੜਾ ਹੈ ਹਸਪੀਟਲ ਪਹਿਲ ਦੇ ਤੌਰ ਤੇ ਉਹਦੇ ਨਾਲ ਸਮਾਜ ਦੇ ਨਾਲ ਖੜਾ ਹੈ। ਕਦੇ ਵੀ ਲੋੜ ਹੋਵੇ, ਅਸੀਂ ਹਮੇਸ਼ਾ ਇਸ ਪੱਖ ਲਈ ਮੂਹਰੇ ਹੋਵਾਂਗੇ। ਤੇ ਅੱਜ ਇਸ ਕੈਂਪ ਦੇ ਵਿੱਚ ਹੱਡੀਆਂ ਤੇ ਜੋੜਾਂ ਦੇ ਮਰੀਜ਼ਾਂ ਦੀ ਚੈੱਕਅਪ ਜਿਹੜੀ ਜਾਂਚ ਆ, ਉਹ ਫ੍ਰੀ ਕੀਤੀ ਜਾ ਰਹੀ ਹੈ। ਉਹਦੇ ਨਾਲ ਐਕਸ-ਰੇ ਦੀ ਫ੍ਰੀ ਸਰਵਿਸ ਦਿੱਤੀ ਜਾ ਰਹੀ ਹੈ, ਪਲੱਸ ਜਿਹੜੇ ਬਲੱਡ ਟੈਸਟ ਹੈ, ਉਹਨਾਂ ਤੇ ਕੰਸੈਸ਼ਨਲ ਰੇਟਸ ਤੇ ਕੀਤੇ ਜਾ ਰਹੇ ਹਨ ਤੇ ਲੋੜੀਂਦੀਆਂ ਦਵਾਈਆਂ ਫ੍ਰੀ ਆਫ ਕਾਸਟ ਪੇਸ਼ੈਂਟਸ ਨੂੰ ਵੰਡੀਆਂ ਜਾ ਰਹੀਆਂ। ਤੇ ਕਿਸੇ ਪੇਸ਼ੈਂਟ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਹੈ ਤਾਂ ਉਹ ਵੀ ਬਹੁਤ ਜਿਹੜਾ ਹੈ ਕੰਸੈਸ਼ਨਲ ਰੇਟ ਤੇ ਸਪੈਸ਼ਲ ਡਿਸਕਾਊਂਟ ਦੇ ਨਾਲ ਕੀਤੇ ਜਾਣਗੇ।
ਹਾਂਜੀ, ਅੱਜ ਤੁਹਾਡੇ ਪਿੰਡ ਵਿੱਚ ਬਰਨਾਲਾ ਕਲਾਂ ਵਿੱਚ ਕੈਂਪ ਲਗਾਇਆ ਗਿਆ ਜੀ ਸੰਧੂ ਹਸਪੀਟਲ ਵੱਲੋਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸੰਧੂ ਹਸਪੀਟਲ ਵੱਲੋਂ ਅੱਜ ਸਾਡੇ ਪਿੰਡ ਦੇ ਵਿੱਚ ਕੈਂਪ ਲਗਾਇਆ ਗਿਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਸੰਧੂ ਸਾਹਿਬ ਦਾ, ਜਿਨ੍ਹਾਂ ਉਹਨਾਂ ਨੇ ਹੱਡੀਆਂ ਦੇ ਡਾਕਟਰ ਜਿਹੜੇ ਆ ਅਹ ਆਪਣੇ ਕਰਕੇ ਉਹਨਾਂ ਨੂੰ ਹਾਇਰ ਕਰਕੇ ਇੱਥੇ ਲਿਆਂਦਾ। ਉਹਨਾਂ ਨੇ ਆਪਣੇ ਹਸਪਤਾਲ ਦੇ ਵਿੱਚ ਉਹਨਾਂ ਨੇ ਪੱਕੀ ਅਪਾਇੰਟ ਕੀਤਾ ਉਹਨਾਂ ਨੂੰ ਤੇ ਜਦੋਂ ਵੀ ਕੋਈ ਵੀ ਪ੍ਰੋਬਲਮ ਹੋਵੇ। ਅੱਜ ਇਹਨਾਂ ਨੇ ਪਿੰਡ ਬਰਨਾਲਾ ਕਲਾਂ ਵਿਖੇ ਬਹੁਤ ਹੀ ਵੱਡੇ ਪੱਧਰ ਤੇ ਕੈਂਪ ਲਾਇਆ। ਕਾਫੀ ਡੇਢ ਦੋ ਸੌ ਮਰੀਜ਼ ਚੈੱਕਅਪ ਲਈ ਆ ਚੁੱਕਾ ਆ ਤੇ ਅਜੇ ਵੀ ਆ ਰਹੇ ਆ। ਮੈਂ ਬਹੁਤ ਬਹੁਤ ਇਹਨਾਂ ਦਾ ਧੰਨਵਾਦੀ ਹਾਂ ਤੇ ਬਾਕੀ ਪ੍ਰੈਸ ਵਾਲੇ ਵੀਰਾਂ ਦਾ ਵੀ ਧੰਨਵਾਦੀ ਹਾਂ, ਜਿਹੜੇ ਕਿ ਸਾਨੂੰ ਕਵਰ ਕਰਨ ਆਏ ਆ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬਰਨਾਲਾ ਕਲਾਂ ਸੰਧੂ ਹਸਪੀਟਲ ਨੇ ਕੈਂਪ ਹੱਡੀਆਂ ਦੇ ਜੋੜਾਂ ਦਾ ਲਗਾਇਆ ਤੇ ਇਹਨਾਂ ਦੇ ਨਵੇਂ ਡਾਕਟਰ ਬਹੁਤ ਵਧੀਆ ਆਏ ਆ ਹਸਪੀਟਲ ਦੇ ਵਿੱਚ। ਇਸ ਕਰਕੇ ਸਾਡੇ ਪਿੰਡ ਵਿੱਚ ਇਹਨਾਂ ਦੇ ਉਪਰਾਲੇ ਚੱਲਦੇ ਰਹਿੰਦੇ ਨੇ।
ਨਹੀਂ, ਉੱਧਰ ਲਿਖਾ ਦੇ ਤੈਨੂੰ ਪਤਾ ਮੇਰੇ।
ਸਰ, ਜਿਹੜਾ ਅੱਜ ਅਹ, ਹੱਡੀਆਂ ਤੇ ਜੋੜਾਂ ਦਾ ਅਹ, ਕੈਂਪ ਲਾਇਆ ਗਿਆ ਸੰਧੂ ਹਸਪਤਾਲ ਦੇ ਵੱਲੋਂ, ਤੁਸੀਂ ਉੱਥੇ ਸੇਵਾਵਾਂ ਦੇ ਰਹੇ ਹੋ। ਅਹ, ਅੱਜ ਤਾਂ ਇੱਕ ਇੱਕ ਇਸ ਕੈਂਪ ਬਾਰੇ ਜਾਣਕਾਰੀ ਤੇ ਥੋੜਾ ਜਿਹਾ ਸਾਡੇ ਲੋਕਾਂ ਨੂੰ ਹੱਡੀਆਂ ਦੀ ਸੰਭਾਲ ਵਾਸਤੇ ਥੋੜਾ ਜਿਹਾ ਜਾਣਕਾਰੀ ਦਿਓ।
ਠੀਕ ਹੈ। ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਅਸੀਂ ਇਸ ਕੰਮ ਇਹ ਆਪਾਂ ਕੈਂਪ ਜਿਹੜਾ ਲਾਇਆ, ਬੇਸਿਕਲੀ ਸੰਧੂ ਹਸਪੀਟਲ ਵੱਲੋਂ ਲਾਇਆ ਗਿਆ ਹੈ ਤੇ ਮੈਂ ਸੰਧੂ ਹਸਪੀਟਲ ਐਜ਼ ਅ ਆਰਥੋਪੈਡਿਸ਼ਨ ਜਾਂ ਹੱਡੀਆਂ ਦਾ ਮਾਹਿਰ ਹੈਗਾ। ਤੇ ਇਹਦੇ 'ਚ ਤੁਹਾਨੂੰ ਬੇਸਿਕ ਮੈਂ ਬਹੁਤ ਕਾਮਨ ਚੀਜ਼ਾਂ ਜਿਹੜੀਆਂ ਦੱਸਾਂ, ਆਪਾਂ ਗਲਤੀਆਂ ਕਰਦੇ ਹਾਂ। ਜਿਹੜੇ ਵੀ ਕੋਈ ਬਜ਼ੁਰਗਾਂ ਬਾਰੇ ਦੱਸੂਗਾ ਕਿ ਉਹਨਾਂ ਨੂੰ ਇੱਕ ਤਾਂ ਡਿੱਗਣ ਤੋਂ ਬਹੁਤ ਬਚਣਾ ਚਾਹੀਦਾ, ਕਿਉਂਕਿ ਆਪਣਾ ਉਮਰ ਦੇ ਨਾਲ ਹੱਡੀਆਂ ਕਮਜ਼ੋਰ ਹੋ ਜਾਂਦੀਆਂ। ਤੇ ਕੁਝ ਛੋਟੀ ਛੋਟੀ ਚੀਜ਼ਾਂ ਹੈਗੀਆਂ, ਜਿਵੇਂ ਕਿ ਇਹ ਤੁਹਾਡਾ ਛੜੀ ਦੇ ਨਾਲ ਚੱਲਣ, ਸਪੋਰਟ ਲੈ ਕੇ ਚੱਲਣ, ਉਹਨਾਂ ਕੇ ਡਿੱਗਣ ਦਾ ਖਤਰਾ ਘਟਦਾ। ਜਾਂ ਜਦੋਂ ਵੀ ਜਾਣਾ, ਬਾਥਰੂਮ ਵਗੈਰਾ ਗਿੱਲਾ ਨਾ ਹੋਵੇ ਤੁਹਾਡਾ, ਉੱਬੜ ਖਾਬੜ ਚੀਜ਼ ਤੇ ਨਹੀਂ ਚੱਲਣਾ। ਤੇ ਇਹ ਛੋਟੀ ਛੋਟੀ ਚੀਜ਼ਾਂ ਤੁਸੀਂ ਥੋੜਾ ਧਿਆਨ ਰੱਖਣਾ, ਜਿਹਦੇ ਕਰਕੇ ਕਿ ਆਪਾਂ ਹੱਡੀ ਟੁੱਟਣ ਦਾ ਖਤਰਾ ਘਟਦਾ। ਤੇ ਬਾਕੀ ਆਪਾਂ ਨੂੰ ਜੋੜ ਜੋੜਾਂ ਨੂੰ ਸਿਹਤਮੰਦ ਰੱਖਣਾ ਚਾਹੀਦਾ, ਜਿਵੇਂ ਗੋਡਿਆਂ ਦੀ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਗੋਡਿਆਂ ਨੂੰ ਚੌਂਕੜੀ ਮਾਰ ਕੇ ਜ਼ਿਆਦਾ ਨਹੀਂ ਬੈਠਣਾ ਚਾਹੀਦਾ, ਉਕੜੂ ਉਕੜੀ ਬੈਠਣਾ ਚਾਹੀਦਾ। ਤੇ ਕਮਰ ਦੀ ਸਿਹਤ ਦਾ ਥ- ਧਿਆਨ ਰੱਖਣਾ ਚਾਹੀਦਾ, ਝੁਕਣਾ, ਵਜਨ ਉਠਾਉਣ ਦਾ ਜ਼ਿਆਦਾ, ਇਹ ਚੀਜ਼ਾਂ ਜ਼ਿਆਦਾ ਨਹੀਂ ਕਰਨੀਆਂ ਚਾਹੀਦੀਆਂ। ਤੇ ਹਲਕਾ ਫੁਲਕਾ ਵਾਕ ਕਰਨਾ ਚਾਹੀਦਾ, ਜਿਹਦੇ ਨਾਲ ਆਪਣੇ ਜੋੜ ਹੈਲਦੀ ਰਹਿੰਦੇ ਆ। ਤੇ ਬਸ ਇਹੀ ਛੋਟੀ ਛੋਟੀਆਂ ਚੀਜ਼ਾਂ ਆਪਾਂ ਧਿਆਨ ਰੱਖੀਏ ਤਾਂ ਆਪਾਂ ਆਪਣਾ ਜੋੜਾਂ ਦਾ ਹੈਲਥ ਵਧੀਆ ਰੱਖ ਸਕਦੇ ਹਾਂ।
ਮੈਂ ਵੀ ਦਿਖਾ ਲਵਾਂ ਆਪਣੇ ਆਪ ਹੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।